ਗੁਰੂ ਗੋਬਿੰਦ ਸਿੰਘ ਜੀ ਨੇ ਜ਼ਫਰਨਾਮੇ 'ਚ ਸ਼ਬਦ ਕਿਹਾ, ਹਜ਼ੂਰ ਨੇ ਫਰਮਾਇਆ, ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼। ਕੋਈ ਸਾਜ਼ੋ ਸਮਾਨ ਨਹੀਂ, ਘੋੜੇ ਵੀ ਕੋਈ ਨਹੀਂ, ਬਾਜ ਵੀ ਕੋਈ ਨਹੀਂ, ਸਿੱਖ ਵੀ ਕੋਈ ਨਹੀਂ, ਪਰ ਕੌਣ ਹੈ ਮੇਰੇ ਨਾਲ? ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ੰਦਾ ਹੈ ਐਸ਼ੋ ਅਰਸ਼। ਕੁਛ ਵੀ ਦੁਨੀਆ ਦਾ ਜਿਹੜਾ ਨਾਲ ਚੁਲਦਾ ਸੀ ਕੁਛ ਵੀ ਨਹੀਂ, ਪਰ ਮੇਰੇ ਕਰਤੇ ਪੁਰਖ ਵਾਹਿਗੁਰੂ ਨੇ ਮੈਨੂੰ ਅਰਸ਼ਾਂ ਦਾ ਸਕੂਨ ਰੂਹਾਨੀਅਤ ਦਿੱਤੀ ਹੈ, ਜਿੱਥੇ ਉਹ ਆ ਜਾਏ ਪਿਆਰੇ ਉੱਤੇ ਸਭ ਕੁਝ ਹੈ। ਇਸ ਕਰਕੇ ਮੇਰੀ ਬੇਨਤੀ ਸੀ ਜੀ, ਸੁਚੱਜਾਪਨ ਜਾਂ ਤੂੰ ਤਾਂ ਮੈਂ ਸਭ ਕੋ, ਤੂੰ ਸਾਹਿਬ ਮੇਰੀ ਰਾਸ ਜੀਓ। ਤੇ ਅੱਗੇ ਮਹਾਰਾਜ ਜੀ ਨੇ ਇੱਕ ਬਚਨ ਹੋਰ ਕਹਿ ਕੇ ਹਜ਼ੂਰ ਨੇ ਫਰਮਾਇਆ, ਮੇਰੇ ਵਾਹਿਗੁਰੂ ਜੀ ਤੁਸੀਂ ਕਿਰਪਾ ਕੀਤੀ ਕਿ ਮੇਰੇ ਨਾਲੋਂ ਤੁਧ ਅੰਤਰ ਹਉ ਸੁਖ ਵਸਾਂ। ਇਸ ਨੂੰ ਫਿਰ ਬੇਨਤੀ ਸੁਣਿਓ, ਉਸ ਦਿਨ ਅਰਥ ਕੀਤੇ ਸਨ, ਤੁਧ ਦਾ ਅਰਥ ਹੈ ਤੁਸੀਂ, ਅੰਤਰ ਦਾ ਅਰਥ ਹੈ ਅੰਦਰ। ਜਦੋਂ ਤੁਸੀਂ ਅੰਦਰ ਹੋ ਨਾ, ਤੇ ਮਹਾਰਾਜ ਕਹਿੰਦੇ ਸੁਖ ਵਸਾਂ, ਮੈਂ ਅੱਤ ਦੀ ਸੁਖੀ ਹਾਂ। ਇਹ ਸੁਚੱਜਾਪਨ ਹੈ। ਹੁਣ ਅੱਗੇ ਸ਼ਬਦ ਹੈ ਤੂੰ ਅੰਤਰ ਸਾਬਾਸ ਜੀਓ, ਅਰਥ ਬਦਲ ਗਏ। ਤੂੰ ਅੰਤਰ ਹੋ ਸੁਖ ਵਸਾਂ ਦਾ ਅਰਥ ਤੁਸੀਂ ਅੰਦਰ ਹੋ ਤੇ ਮੈਂ ਸੁਖੀ ਹਾਂ। ਅੱਗੇ ਸ਼ਬਦ ਹੈ ਤੂੰ ਅੰਤਰ ਸਾਬਾਸ ਜੀਓ, ਜਦੋਂ ਤੁਸੀਂ ਅੰਦਰੋਂ ਪ੍ਰਗਟ ਹੋ ਗਏ ਤੇ ਸਾਰੀ ਥਾਂ ਤੇ ਵਡਿਆਈ ਮਿਲਦੀ ਹੈ। ਇੱਕ ਅੰਤਰ ਦਾ ਅਰਥ ਹੈ ਅੰਦਰ ਵਸ ਜਾਣਾ ਤੇ ਦੂਜਾ ਅੰਤਰ ਦਾ ਅਰਥ ਹੈ ਪ੍ਰਗਟ ਹੋ ਗਏ ਕਰਤਾ ਪੁਰਖ ਵਾਹਿਗੁਰੂ ਜੀ ਕਹਿੰਦੇ ਨੇ ਉਹਦੇ ਕਰਕੇ ਆਦਰ ਮਿਲਦਾ ਹੈ। ਫਿਰ ਸੁਚੱਜੇਪਨ ਦਾ ਸਭ ਤੋਂ ਵੱਡਾ ਗੁਣ ਮੈਂ ਬੜੇ ਸੰਖੇਪ ਕਹਿ ਰਿਹਾ, ਕੁਚੱਜਾਪਣ ਹੈ ਦਾਤ ਨੂੰ ਚੰਬੜ ਜਾਣਾ, ਦਾਤੇ ਨੂੰ ਭੁੱਲ ਜਾਣਾ, ਤੇ ਸੁਚੱਜਾਪਣ ਹੈ ਪਰਮਾਤਮਾ ਦੇ ਭਣੇ ਭਾਣੇ ਨੂੰ ਖਿੜੇ ਮੱਥੇ ਸਵੀਕਾਰ ਕਰ ਲੈਣਾ। ਫਿਰ ਅਰਜ਼ ਸੁਣਿਓ, ਕਿਉਂਕਿ ਉਹ ਸ਼ਬਦ ਵੀ ਸਾਰਾ ਮਾਰੇ ਨੇ, ਫਿਰ ਅੱਗੇ ਭਾਣੇ ਦਾ ਜ਼ਿਕਰ ਕੀਤਾ। ਹਜ਼ੂਰ ਨੇ ਫਰਮਾਇਆ, ਭਾਣੈ ਤਖਤ ਵਡਾਈਆਂ, ਭਾਣੈ ਭੀਖ ਉਦਾਸ ਜੀਓ, ਭਾਣੈ ਥਲ ਸਿਰ ਸਰਵ ਹੈ, ਕਮਲ ਫੁੱਲੇ ਆਕਾਸ਼ ਜੀਓ। ਤੁਹਾਡੇ ਭਾਣੇ 'ਚ ਰਾਜ ਭਾਗ, ਤੁਹਾਡੇ ਭਾਣੇ 'ਚ ਭਿਖਾਰੀਪਨ। ਇਹਦਾ ਮਤਲਬ ਕਿ ਸਿੱਖ ਜਿਹੜਾ ਹੈ ਸੁਚੱਜਾਪਨ ਇਹ ਵੇ ਕਿ ਵਾਹਿਗੁਰੂ ਜੀ ਦਾ ਜੋ ਵੀ ਭਾਣੇ ਤੋਂ ਅਰਥ ਕੀਤੇ, ਭਾਵਨ ਦਾ ਅਰਥ ਹੈ ਭਾ ਜਾਣਾ, ਇਹ ਸੰਸਕ੍ਰਿਤ ਦੇ ਭਾਵਨਾ ਸ਼ਬਦ ਤੋਂ ਬਣਿਆ। ਜੋ ਤੈਨੂੰ ਭਾਉਂਦਾ ਹੈ ਉਹ ਮੈਨੂੰ ਭਾਉਂਦਾ ਹੈ। ਇਉਂ ਕਹੋ ਕਿ ਉਸ ਦੇ ਭਾਣੇ ਵਰਗਾ ਕੋਈ ਸੁੱਖ ਨਹੀਂ, ਜਿਹਨੂੰ ਸਤਿਗੁਰਾਂ ਨੇ ਬਾਣੀ ਵਿੱਚ ਵੀ ਕਿਹਾ, ਕੀਤਾ ਕਰਨਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀਐ, ਆਪਣਾ ਕੀਤਾ ਕਿਛੂ ਨਾ ਹੋਵੇ, ਜਿਉ ਹਰ ਭਾਵੈ ਤਿਉ ਰਖੀਐ। ਮੇਰੇ ਹਰ ਜੀਓ ਸਭ ਕੋ ਤੇਰਾ ਵਸ, ਤੇਰੀ ਖੇਡ ਹੈ ਜੀ। ਮੇਰੇ ਹਰ ਜੀਓ ਸਭ ਕੋ ਤੇਰਾ ਵਸ, ਅਸਾਂ ਜੋਰ ਨਹੀਂ ਜੇ ਕਿਛ ਕਰ ਹਮ ਸਾਕੈ, ਜਿਉ ਭਾਵੈ ਤਿਉ ਬਖਸ਼। ਵਾਹਿਗੁਰੂ ਜੀ ਜਿਵੇਂ ਤੁਹਾਨੂੰ ਚੰਗਾ ਲੱਗਦਾ ਭਾਣਾ ਵਿੱਚ ਰਹਿਣ ਵਾਲਾ ਇਹ ਸੁਚੱਜਾ ਹੈ ਜੀ। ਕੁਚੱਜਾਪਣ ਹੈ ਦਾਤ ਨਾਲ ਜੁੜ ਜਾਣਾ ਤੇ ਦਾਤਾਰ ਨੂੰ ਭੁੱਲ ਜਾਣਾ। ਤੀਸਰਾ ਬਚਨ ਹੈ ਗੁਣਵੰਤੀ। ਇਸ ਵਿੱਚ ਸਤਿਗੁਰਾਂ ਨੇ, ਮੈਂ ਅਰਜ਼ ਕਰਾਂਗਾ, ਇਹਦਾ ਅੰਕ ਅਖੀਰ ਤੇ ਪਦਾ ਦਾ 3 ਹੈ। ਸੂਹੀ ਮਹੱਲਾ ਪੰਜਵਾਂ, ਪੰਜਵੇਂ ਸਤਿਗੁਰਾਂ ਦਾ ਸ਼ਬਦ ਹੈ ਗੁਣਵੰਤੀ। ਉਸ ਦੇ ਨਾਲ ਅਰਜ਼ ਕੀਤੀ ਸੀ ਗੁਣਾਂ ਵਾਲੀ, ਜਿਹੜੀ ਗੁਣ ਗ੍ਰਹਿਣ ਕਰਦੀ ਹੈ ਤੇ ਜਿਹੜੀ ਗ੍ਰਹਿਣ ਕਰਦੀ ਵੰਡਦੀ ਵੀ ਉਹ ਕੁਛ ਹੈ। ਫਿਰ ਅਰਜ਼ ਸੁਣਿਓ, ਮੈਂ ਇੱਕ ਦਿਨ ਬੇਨਤੀ ਕੀਤੀ, ਔਗਣਾ ਵਾਲਾ ਔਗਣ ਹੀ ਵੰਡੇਗਾ। ਗੁਣਵੰਤੀ ਗੁਣ ਵਿਥਰੈ, ਔਗਣਵੰਤੀ ਝੂਰ। ਗੁਣਾਂ ਵਾਲੀ ਗੁਣ ਇਕੱਠੇ ਕਰਦੀ ਏ ਤੇ ਵੰਡਦੀ ਵੀ ਗੁਣ ਹੈ। ਭਾਈ ਸਾਹਿਬ ਗੁਰਦਾਸ ਸਾਹਿਬ ਕਹਿੰਦੇ ਕਰਵੈ ਹੋਏ ਸੋ ਟੂਟੀ ਰੇਖੈ। ਕਰਵੈ ਦਰ ਆਪ ਜੀ ਗੰਗਾ ਸਾਗਰ, ਜਿਹਦੇ ਅੱਗੇ ਟੂਟੀ ਲੱਗੀ ਹੁੰਦੀ। ਭਾਈ ਸਾਹਿਬ ਕਹਿੰਦੇ ਕਰਵੈ ਹੋਏ ਸੋ ਟੂਟੀ ਰੇਖੈ, ਜੋ ਕੁਝ ਗੰਗਾ ਸਾਗਰ ਚ ਪਾਇਆ ਹੈ ਨਾ, ਉਹ ਕੁਝ ਉਹਦੇ ਮੂੰਹ ਚੋਂ ਟੂਟੀ ਚੋਂ ਨਿਕਲਣਾ ਹੈ। ਜੇ ਅੰਦਰ ਅੰਮ੍ਰਿਤ ਪਾਇਆ ਤੇ ਟੂਟੀ ਨੇ ਜ਼ਹਿਰ ਨਹੀਂ ਬਣਾ ਦੇਣਾ, ਜੇ ਜ਼ਹਿਰ ਪਿਆ ਤੇ ਟੂਟੀ ਨੇ ਅੰਮ੍ਰਿਤ ਨਹੀਂ ਬਣਾ ਦੇਣਾ। ਆ ਮੂੰਹ ਤਾਂ ਟੂਟੀ ਹੈ ਪਿਆਰਿਓ, ਜੋ ਕੁਝ ਅਦ੍ਰਿਸ਼ਟ ਅੰਦਰ ਪਿਆ ਹੈ ਨਾ, ਉਹ ਕੁਝ ਮਿਲਣਾ। ਜਿਹਨੂੰ ਸਤਿਗੁਰਾਂ ਨੇ ਕਿਹਾ ਜੋ ਜੀ ਹੋਏ ਸੋ ਉਗਵੈ, ਮੂੰਹ ਕਾ ਕਹਿਆ ਵਾਓ। ਫਿਰ ਅਰਜ਼ ਹੈ ਕਿ ਜੋ ਕੁਝ ਅੰਦਰ ਹੈ ਉਹ ਬਾਹਰ ਨਿਕਲਦਾ। ਗੁਣ ਵਾਲਾ ਗੁਣ ਹੀ ਵਿਸਤਾਰਦਾ ਹੈ, ਔਗਣਾਂ ਨਾਲ ਭਰਿਆ ਹੋਇਆ ਔਗਣ ਹੀ ਵਿਥਾਰਦਾ। ਇੱਕ ਹੋਰ ਇੱਕ ਹੈ ਸ਼ਬਦ ਸੁਗੰਧੀ। ਇਸ ਨੂੰ ਫਿਰ ਬੇਨਤੀ ਸੁਣੋ, ਆਪਾਂ ਜੇ ਅਰਥ ਮੁਕੰਮਲ ਕਰਨੇ ਨੇ, ਮੈਂ ਫਿਰ ਉਸੇ ਤੇ ਆ ਰਿਹਾ। ਹਾਲਾਂਕਿ ਮੈਂ ਕੱਲ ਕਿਹਾ ਸੀ ਸਤਿਗੁਰੂ ਕਿਰਪਾ ਕਰੇ, ਇਹ ਤਾਂ ਬਹੁਤ ਦਿਨ ਨਿੱਠ ਕੇ ਦੀ ਵਿਚਾਰ ਹੋਣੀ ਚਾਹੀਦੀ ਹੈ। ਇਹਦੇ ਵਿੱਚ ਸਾਰਾ ਜੀਵਨ ਸਤਿਗੁਰਾਂ ਨੇ ਦੱਸ ਦਿੱਤਾ। ਸੁਗੰਧੀ ਤੇ ਇੱਕ ਹੈ ਦੁਰਗੰਧੀ, ਜਿਹਨੂੰ ਬਦਬੂ ਕਹਿੰਦੇ ਹਨ। ਦੋਨਾਂ ਦੀ ਤਸਵੀਰ ਵੱਖਰੀ ਵੱਖਰੀ। ਇੱਕ ਲੰਘਦਿਆਂ ਨੂੰ ਆਕਰਸ਼ਿਤ ਕਰਦੀ ਹੈ, ਇੱਕ ਇਕੱਠਿਆਂ ਹੋਇਆਂ ਦੇ ਵਿੱਚ ਦੁਫੇੜ ਪਾ ਕੇ ਭਜਾ ਦਿੰਦੀ ਹੈ। ਦੇਖੋ, ਜਿੱਥੇ ਸੁਗੰਧੀ ਹੋਵੇਗੀ, ਆਪਾਂ ਦੇਖਦੇ ਹਾਂ ਸੁਗੰਧੀ ਵਾਲੇ ਪਾਸੇ ਲੋਕ ਬਦੋ ਬਦੀ ਤੁਰੇ ਜਾਂਦੇ ਆ। ਕਿੰਨੇ ਲੋਕ ਇਕੱਠੇ ਹੋ ਜਾਣਗੇ ਜਿੱਥੇ ਫੁੱਲ ਖਿੜੇ ਹੋਣ, ਸੁਗੰਧੀ ਹੋਵੇ, ਤੇ ਮੰਨ ਲਓ ਇੱਕ ਪਾਸੇ ਉੱਥੇ ਨੇੜੇ ਕਿਤੇ ਲੰਘਦਿਆਂ ਕੂੜੇ ਦਾ ਬਦਬੂ ਦਾ ਢੇਰ ਆ ਜਾਏ, ਚਾਰ ਬੰਦੇ ਖਲੋਤੇ ਇੱਕੋ ਦਮ ਖਿੰਡ ਜਾਂਦੇ ਆ, ਕਹਿੰਦੇ ਪਾਸੇ ਹੋ ਜਾਓ, ਬਦਬੂ ਪਈ ਆਉਂਦੀ ਏ। ਦੋਨਾਂ ਦੀ ਤਸਵੀਰ ਵੱਖਰੀ ਹੈ। ਸੁਗੰਧੀ ਆਕਰਸ਼ਿਤ ਕਰਦੀ ਹੈ, ਦੁਰਗੰਧੀ ਜਿਹੜੀ ਉਹ ਖੰਡਾ ਪੈਦਾ ਕਰ ਦਿੰਦੀ ਹੈ। ਮੈਂ ਇਸ ਕਰਕੇ ਕਿਹਾ ਜੀ, ਜਿਹੜਾ ਗੁਣਵੰਤੀ ਹੈ, ਸਤਿਗੁਰਾਂ ਨੇ ਇਹ ਸਾਨੂੰ ਸਮੱਤ ਦਿੱਤੀ ਵੀ ਤੂੰ ਗੁਣਾਂ ਦੀ ਸਾਂਝ ਹੀ ਕਰਨੀ ਹੈ। ਤੇ ਉਹ ਤੇ ਫਿਰ ਸਤਿਗੁਰਾਂ ਨੇ ਜਿਹੜੇ ਸ਼ਬਦ ਵਰਤੇ, ਉਹ ਗੁਰਸਿੱਖ ਨੂੰ ਕੁਝ ਬੇਨਤੀਆਂ ਕੀਤੀਆਂ ਨੇ। ਉਹ ਅਰਥ ਆਪਾਂ ਦੁਬਾਰਾ ਅੱਜ ਫਿਰ ਕਰ ਲੈਂਦੇ ਹਾਂ। ਜੋ ਦੀਸੈ ਗੁਰਸਿੱਖੜਾ ਫਿਰ ਅਰਜ਼ ਹੈ, ਪਿੱਛੇ ਜਾ ਕੇ ਤੁਕ ਇਹੀ ਰਹਿਣੀ ਹੈ। ਭਾਈ ਸਾਹਿਬ ਜਗਦੀਸ਼ ਸਿੰਘ ਕਹਿ ਰਹੇ ਸਨ, ਦੂਰ ਦੱਸ ਦਿਆ ਜੇ, ਪਿੱਛੇ ਜਾ ਕੇ ਇੱਥੇ ਇਕੱਠਾ ਹੈ ਗੁਰ ਸਿੱਖੜਾ, ਅਖੀਰ ਤੇ ਆ ਜਾਣਾ ਜੋ ਗੁਰ ਦੀਸੈ ਸਿੱਖੜਾ। ਅਰਥ ਭਾਵ ਇੱਕੋ ਹੈ, ਜੋ ਦਿਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੋਂ ਪਾਏ ਜੀਓ। ਜਿਹੜਾ ਗੁਰੂ ਕਾ ਸਿੱਖ ਦਿਸਦਾ ਹੈ, ਸਤਿਗੁਰਾਂ ਦਾ ਸਿੱਖ, ਮੈਂ ਝੁਕ ਕੇ ਉਹਦੇ ਪੈਰਾਂ ਨੂੰ ਨਮਸਕਾਰ ਕਰਾਂ। ਮੇਰੀ ਫਿਰ ਅਰਜ਼, ਮੈਂ ਕੱਲ ਕਿਹਾ ਸੀ ਉਸ ਵਕਤ ਹਜ਼ੂਰ ਦੇ ਵੇਲੇ ਪੈਰੀ ਪਵਣਾ ਜੱਗ ਵਰਤਾਇਆ ਸੀ। ਇੱਥੇ ਸਤਿਗੁਰੂ ਕਹਿੰਦੇ ਜੋ ਕੁਛ ਲੈਣਾ ਹੈ ਸੱਚਮੁੱਚ ਗੁਣਵੰਤੀ ਤੋਂ ਕੁਝ ਲੈਣਾ ਹੈ, ਆਪਣੇ ਹਉਮੈ ਦੇ ਟਿੱਬੇ ਤੋਂ ਥੱਲੇ ਤਾਂ ਉਤਰ। ਮੈਂ ਲੈਣਾ ਵੀ ਚਾਹਨਾ ਤੇ ਆਪਣੀ ਟੀਸੀ ਤੋਂ ਵੀ ਥੱਲੇ ਨਹੀਂ ਉਤਰਨਾ ਚਾਹੁੰਦਾ। ਸਤਿਗੁਰਾਂ ਨੇ ਇਸੇ ਕਰਕੇ ਬਾਣੀ ਵਿੱਚ ਕਿਹਾ, ਫਰੀਦਾ ਗਰਭ ਜਿੰਨਾ ਵਡਿਆਈਆਂ ਧਨ ਜੋਬਨ ਆਗਾਹ, ਖਾਲੀ ਚੱਲੇ ਧਣੀ ਸਿਉ ਟਿੱਬੇ ਜਿਉ ਮੀਆਹ। ਹੁਣ ਜਿੰਨੀ ਮਰਜ਼ੀ ਬਾਰਿਸ਼ ਹੋ ਜਾਏ, ਮੀਂਹ ਵਾਲਾ ਟਿੱਬਾ, ਟਿੱਬੇ ਤੇ ਮੀਂਹ ਪੈ ਜਾਏ ਉੱਤੇ ਪਾਣੀ ਨਹੀਂ ਖਲੋਣਾ। ਸੱਚ ਇਹ ਵੇ ਜਿਵੇਂ ਟਿੱਬਾ ਉੱਚਾ ਹੈ ਉਹਦੇ ਤੇ ਪਾਣੀ ਨਹੀਂ ਰੁਕਦਾ, ਟਿੱਬੇ ਵਰਗੇ ਜਿਹੜੇ ਮਨ ਨੇ ਉਹਦੇ ਉੱਤੇ ਰੱਬ ਦੇ ਸੰਦੇਸ਼ ਬਾਣੀ ਨੇ ਕਿੱਥੇ ਰੁਕ ਜਾਣਾ। ਇਹਦਾ ਮਤਲਬ ਜੇ ਕੁਛ ਲੈਣਾ ਹੈ ਤੇ ਝੁਕਣਾ ਪਏਗਾ ਨਾ, ਮੈਂ ਮਾਰ ਕੀ ਬਣਦੀ ਗੱਲ। ਇੱਥੇ ਸਾਹਿਬ ਨੇ ਫਰਮਾਇਆ ਜੋ ਦੀਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੂ ਪਾਏ ਜੀ। ਹੁਣ ਅਗਲਾ ਬਚਨ, ਇੱਥੇ ਕੋਈ ਦੁਨਿਆਵੀ ਗੱਲ ਨਹੀਂ ਕੀਤੀ, ਕੋਈ ਧੜੇਬੰਦੀ ਦੀ ਗੱਲ ਨਹੀਂ ਕੀਤੀ, ਖਮਾ ਕਰਦੇ ਆ ਜੀ, ਕੋਈ ਕਿਸੇ ਖੰਡਾ ਵਾਲੀ ਗੱਲ ਨਹੀਂ ਕੀਤੀ। ਸਾਹਿਬ ਕਹਿਣ ਲੱਗੇ ਆਖਾਂ ਬਿਰਥਾ ਜੀ ਕੀ, ਮੈਂ ਆਪਣੇ ਅੰਦਰ ਦੀ ਬਿਰਥਾ, ਆਪਣੀ ਜਿੰਦ ਦੀ ਬਿਰਥਾ ਜਿਹੜੀ ਮੇਰੀ ਹੈ ਅਰਦਾਸ ਹੈ, ਮੈਂ ਉਹ ਦੱਸਣ ਲੱਗਾ। ਆਖਾਂ ਬਿਰਥਾ ਜੀ ਕੀ ਗੁਰ ਸੱਜਣ ਦੇਹ ਮਿਲਾਏ ਜੀਓ। ਭਾਈ ਗੁਰਸਿੱਖਾ, ਮੈਂ ਤੇਰੇ ਸਾਹਮਣੇ ਝੁਕਣਾ, ਮੈਂ ਇਹ ਮੇਰੀ ਬਿਰਥਾ ਹੈ, ਮੈਨੂੰ ਸਤਿਗੁਰੂ ਸੱਜਣ ਨਾਲ ਮਿਲਾ ਦੇ। ਪਰ ਇਹਦੇ ਵਿੱਚ ਦੇਖੋ ਇੰਨੀ ਬਰੀਕੀ ਨਾਲ ਮਹਾਰਾਜ ਨੇ ਕਿਹਾ, ਸਿੱਖ ਨੂੰ ਪੁੱਛਦੇ ਨੇ, ਸਿੱਖ ਗੁਰੂ ਵੱਲ ਜਾਂਦਾ ਪਿਆ ਅੱਗੇ ਗੁਰਸਿੱਖੜਾ। ਉਹਨੇ ਬਿਲਕੁਲ ਨਹੀਂ ਕਿਹਾ ਵੀ ਮੇਰਾ ਤਜਰਬਾ, ਮੈਂ ਸਭ ਕੁਝ, ਮੈਂ ਫਲਾਣੇ ਗੁਰੂ ਦਾ ਰੂਪ ਨਹੀਂ। ਇੱਥੇ ਸਵਾਲ ਹੈ ਕਿ ਮੈਨੂੰ ਗੁਰੂ ਸੱਜਣ ਮਿਲਾ ਦੇ। ਤੇ ਸੱਚ ਇਹ ਵੇ, ਜਦੋਂ ਇਹ ਪਿਆਸ ਪੈਦਾ ਹੋ ਜਾਏ ਗੁਰੂ ਨੂੰ ਮਿਲਣ ਦੀ, ਤਾਂਘ ਪੈਦਾ ਹੋ ਜਾਏ, ਜਿੱਥੇ ਚਾਹ ਹੋਵੇਗੀ ਉੱਥੇ ਰਾਹ ਜ਼ਰੂਰ ਆਵੇਗੀ। ਮੈਂ ਰੋਜ਼ ਕੋਈ ਨਾ ਕੋਈ ਇਤਿਹਾਸਕ ਪ੍ਰਸੰਗ ਵੀ ਸਾਂਝਾ ਕਰਨਾ। ਦੇਖੋ ਬੜੀ ਇਹ ਜਗਿਆਸਾ ਪ੍ਰਭੂ ਲਈ ਗੁਰੂ, ਮੇਰੋ ਸੁੰਦਰ ਕਹੋ ਮਿਲੈ ਕਿਤ ਗਲੀ, ਹਰ ਕੇ ਸੰਤ ਬਤਾਵੋ ਮਾਰਗ ਹਮ ਪੀਛੇ ਲਾਗ ਚਲੀ। ਪਿਆਸ ਹੋਵੇ ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ, ਸੋ ਭਾਈ ਸੋ ਮੇਰਾ ਵੀਰ। ਦਰਸ਼ਨ ਪਿਆਸੀ ਦਿਨ ਰਾਤ ਚਿਤਵੋਂ ਅੰਧ ਨੀਤ, ਖੋਲ ਕਪਟ ਗੁਰ ਮੇਲਿਆ ਨਾਨਕ ਹਰ ਸੰਗ ਮੀਤ। ਸੁਣ ਯਾਰ ਹਮਾਰੇ ਸੱਜਣ ਇਕ ਕਰੂੰ ਬੇਨੰਤੀਆ, ਤਿਸ ਮੋਹਨ ਲਾਲ ਪਿਆਰੇ ਹਉ ਫਿਰੋਂ ਖੋਜੰਤੀਆ। ਤਿਸ ਦਸ ਪਿਆਰੇ ਸਿਰ ਧਰੀ ਉਤਾਰੇ, ਇੱਕ ਭੋਰੀ ਦਰਸ਼ਨ ਦੀਜੈ।
ਨੈਣ ਹਮਾਰੇ ਪ੍ਰੈ ਰੰਗ ਰੰਗਾਰੇ, ਇਕ ਤਿਲ ਭੀ ਨਾ ਧੀਰੀਜੈ, ਪ੍ਰਭ ਸਿਉ ਮਨ ਲੀਨਾ ਜਿਉ ਜਲ ਮੀਨਾ, ਚਾਤ੍ਰਿਕ ਜਿਵੈ ਤਸੰਤੀਆ। ਪ੍ਰਭੂ ਨੂੰ ਮਿਲਣ ਦੀ ਪਿਆਸ, ਸਤਿਗੁਰੂ ਨੂੰ ਮਿਲਣ ਦੀ ਪਿਆਸ। ਤੇ ਮੈਂ ਬੇਨਤੀ ਕਰਾਂਗਾ, ਪਿਆਸ ਵਾਲਾ ਹੀ ਪਾਣੀ ਦੀ ਕਦਰ ਜਾਣਦਾ ਹੈ, ਅੰਦਰੋਂ ਪ੍ਰਾਣਾਂ ਚੋਂ ਵਾਹਿਗੁਰੂ ਦੀ ਪਿਆਸ ਲੱਗੇ ਉਹੀ ਬਾਣੀ ਦੀ ਕਦਰ ਜਾਣਦਾ, ਪਿਆਸ ਤੋਂ ਬਿਨਾਂ ਨਹੀਂ। ਇੱਥੇ ਸਤਿਗੁਰੂ ਜੀ ਮੈਨੂੰ ਗੁਰੂ ਸੱਜਣ ਮਿਲਾ ਦੇ। ਬਾਬਾ ਬਕਾਲਾ ਸਾਹਿਬ ਦੇ ਨੇੜੇ, ਸਠਿਆਲੇ ਦੇ ਨੇੜੇ ਇੱਕ ਪਿੰਡ ਹੈ ਜੀ ਬੁਤਾਲਾ, ਸ਼ਾਇਦ ਆਪ ਜੀ ਨੇ ਸੁਣਿਆ ਹੋਣਾ ਬੁਤਾਲਾ ਪਿੰਡ। ਛੇਵੇਂ ਸਤਿਗੁਰੂ ਬਾਬਾ ਬਕਾਲਾ ਸਾਹਿਬ ਆਏ ਨੇ। ਪਹਿਲਾਂ ਬਕਾਲਾ ਹੀ ਸੀ। ਜਦੋਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਬਚਨ ਕਹੇ ਬਾਬਾ ਬਸੇ ਗ੍ਰਾਮ ਬਕਾਲੇ, ਇਤਿਹਾਸ ਦੇ ਬੋਲ ਨੇ ਕਿ ਸਾਡੇ ਬਾਬਾ ਜੀ ਬਕਾਲੇ ਰਹਿੰਦੇ ਆ। ਤੇ ਵੀ ਬੇਨਤੀ ਕੀਤੀ ਸੀ ਕਿ ਰਿਸ਼ਤੇਦਾਰੀ ਵਿੱਚ ਖੂਨ ਦੇ ਰਿਸ਼ਤੇ ਪੱਖੋਂ ਵੀ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਦਾਦਾ ਲੱਗਦੇ ਨੇ ਗੁਰੂ ਤੇਗ ਬਹਾਦਰ ਜੀ, ਕਿਉਂਕਿ ਅੱਠਵੇਂ ਸਤਿਗੁਰਾਂ ਦੇ, ਕਿਉਂ ਕਥਾ ਕਰਦੇ ਆ ਮੈਂ ਇਤਿਹਾਸ ਵੀ ਜ਼ਰੂਰ ਸਾਂਝਾ ਕਰਨਾ। ਅੱਠਵੇਂ ਸਤਿਗੁਰਾਂ ਦੇ ਪਿਤਾ ਨੇ ਧੰਨ ਗੁਰੂ ਹਰਰਾਏ ਸਾਹਿਬ ਜੀ ਤੇ ਦਾਦਾ ਨੇ ਬਾਬਾ ਗੁਰਦਿੱਤਾ ਜੀ। ਬਾਬਾ ਗੁਰਦਿੱਤਾ ਜੀ ਦੇ ਸਭ ਤੋਂ ਛੋਟੇ ਭਰਾ ਜਿਹੜੇ ਨੇ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਨੇ। ਉਦੋਂ ਨਾਮ ਬਕਾਲਾ ਹੀ ਸੀ ਜੀ ਗੁਰੂ ਹਰਗੋਬਿੰਦ ਸਾਹਿਬ ਦੇ ਵੇਲੇ। ਬਾਬਾ ਬਸੇ ਗ੍ਰਾਮ ਬਕਾਲੇ। ਤੇ ਮੈਂ ਅਰਜ਼ ਕੀਤੀ, ਜੇ ਕੋਈ ਪੁੱਛਣਾ ਪੀਰੀ ਦੇ ਦਰਸ਼ਨ, ਮੀਰੀ ਪੀਰੀ ਦੋ ਵਰਤਨੇ ਨੇ। ਹੁਣ ਤਾਂ ਮੀਰੀ ਦੇ ਅਰਥ ਆਪਣੇ ਢੰਗ ਨਾਲ ਨੇ, ਜੋ ਮਰਜ਼ੀ ਕੋਈ ਕਰੀ ਜਾਂਦਾ ਸਿਆਸਤ ਦੇ ਨਾਂ ਤੇ ਝੂਠ ਬੋਲੀ ਜਾਏ, ਮਰਿਆਦਾ ਵੀ ਛੱਡੀ ਜਾਏ, ਤੇ ਮਗਰੋਂ ਇੱਕੋਦਮ ਮੀਰੀ ਦੀ ਗੱਲ ਨਹੀਂ। ਗੁਰਮੁਖੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿਹੜੀ ਮੀਰੀ ਪੀਰੀ ਤੋਂ ਬਾਹਰ ਨਿਕਲਦੀ ਪਈ ਉਹ ਕਾਹਦੀ ਮੀਰੀ ਜੀ? ਜਿਹੜੀ ਸਿਆਸਤ ਗੁਰੂ ਹੀ ਭੁਲਾ ਦਿੱਤਾ, ਪਰਮੇਸ਼ਵਰ ਹੀ ਭੁਲਾ ਦਿੱਤਾ, ਮਰਿਆਦਾ ਹੀ ਭੁਲਾ ਦਿੱਤੀ। ਮੈਂ ਕਿਸੇ ਧੜੇ ਦੀ ਗੱਲ ਨਹੀਂ ਕਰ ਰਿਹਾ। ਮੀਰੀ ਤੇ ਪੀਰੀ ਦਾ ਸੁਮੇਲ ਹੈ। ਤੇ ਕਈ ਵਾਰੀ ਇੱਕ ਵਿਦਵਾਨ ਕਹਿੰਦਾ ਅਸਲ 'ਚ ਪੀਰੀ ਦੀ ਵਿਆਖਿਆ ਜਿੱਥੇ ਰੂਹਾਨੀਅਤ ਦੀ ਗੱਲ ਹੈ, ਮੀਰੀ ਦਾ ਸੰਬੰਧ ਲਫ਼ਜ਼ ਹੈ ਅਮਰ, ਅਮਰ ਤੋਂ ਬਣਿਆ ਅਮੀਰ, ਅਮੀਰ ਤੋਂ ਸ਼ਬਦ ਬਣਿਆ ਮੀਰ। ਵੈਸੇ ਮੀਰ ਦਾ ਲਫ਼ਜ਼ੀ ਅਰਥ ਹੁੰਦਾ ਹੈ ਜੀ ਬਾਦਸ਼ਾਹ। ਗੁਰੂ ਸਾਹਿਬ ਨੇ ਇਹ ਸ਼ਬਦ ਵਰਤਿਆ, ਜਾਂ ਮੀਰ ਸੁਣਿਆ ਧਾਇਆ, ਮੀਰ ਦਾ ਅਰਥ ਬਾਦਸ਼ਾਹ। ਹੁਣ ਥੋੜੀ ਜਿਹੀ ਇੱਕ ਬੇਨਤੀ, ਵਿਸ਼ਾ ਨਹੀਂ ਮੇਰਾ ਵੈਸੇ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਿੱਲੀ ਨੇ ਤੇ ਉਸੇ ਵਕਤ ਉਸੇ ਸਮੇਂ 1664 ਵਿੱਚ ਉਸੇ ਸਾਲ ਬਾਬਾ ਰਾਮ ਰਾਏ ਵੀ ਦਿੱਲੀ ਨੇ। ਭਰਾ ਨੇ ਨਾ ਦੋਨੋਂ, ਵੱਡੇ ਬਾਬਾ ਰਾਮ ਰਾਏ ਜੀ, ਛੋਟੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ। ਰਾਮ ਰਾਏ ਜਦੋਂ ਹਜ਼ੂਰ ਨੇ ਸਰੀਰ ਨੂੰ ਆਪਣੀ ਖੇਡ ਆ ਵਰਤਾਈ, ਉਹ ਪੂਰਾ ਟਿਲ ਲਾਂਦਾ ਪਿਆ ਵੀ ਕਿਸੇ ਤਰੀਕੇ ਨਾਲ ਬਾਦਸ਼ਾਹੀ ਹੱਥ ਕੰਡੇ ਵਰਤ ਕੇ। ਹਾਂ, ਇਹ ਮੇਰੀ ਬੇਨਤੀ ਹੈ ਕਿ ਵਕਤ ਨਾਲ ਕਈ ਵਾਰੀ ਪ੍ਰਬੰਧ ਦੇ ਵਿੱਚ ਸਰਕਾਰਾਂ ਖਿਮਾ ਕਰਿਓ, ਦੂਜੇ ਮੱਤਾਂ ਵਾਲੇ ਵੀ ਕਾਬਜ਼ ਹੋਣਾ ਚਾਹੁੰਦੇ ਨੇ ਤੇ ਹੋਏ ਕਈ ਕਈ ਸਮਾਂ, ਪਰ ਅਖੀਰ ਤੇ ਸਤਿਗੁਰੂ ਦੀ ਕਲਾ ਵਰਤਦੀ, ਸਭ ਕੁਝ ਸਮੇਟਿਆ ਜਾਂਦਾ ਹੈ। ਰਾਮ ਰਾਏ ਉਹ ਜ਼ੋਰ ਲਾ ਰਿਹਾ ਵੀ ਗੱਦੀ ਮੈਨੂੰ ਮਿਲੇ, ਮੈਂ ਗੁਰਿਆਈ ਮੈਨੂੰ ਮਿਲੇ। ਗੁਰੂ ਹਰਕ੍ਰਿਸ਼ਨ ਸਾਹਿਬ ਰਾਮ ਰਾਏ ਨੂੰ ਨਹੀਂ ਮਿਲੇ। ਥੋੜਾ ਇਹਨੂੰ ਦੁਨਿਆਵੀ ਲਫ਼ਜ਼ਾਂ ਧਿਆਨ ਨਾਲ ਸੁਣਿਓ। ਔਰੰਗਜ਼ੇਬ ਕੋਲ ਕਿਉਂ ਬੈਠਾ ਰਾਮ ਰਾਏ? ਪ੍ਰਿਥੀ ਚੰਦ ਸੁਲੀ ਕੋਲ ਕਿਉਂ ਜਾ ਰਿਹਾ ਹੈ? ਜਹਾਂਗੀਰ ਤੱਕ ਕਿਉਂ ਅਪਰੋਚ ਕੀਤੀ ਜਾ ਰਹੀ ਹੈ? ਉਹਦਾ ਇੱਕ ਕਾਰਨ ਹੈ, ਜਦੋਂ ਬੰਦਾ ਗੁਰੂ ਘਰ ਦੇ ਰੂਹਾਨੀਅਤ ਪੰਥ ਨੂੰ ਦੁਨੀਆ ਦੇ ਬਾਦਸ਼ਾਹ ਦੀ ਮੁਹਤਾਜੀ ਲੈ ਕੇ ਕਹੇਗਾ ਗੱਦੀ ਤਖਤ ਮੈਨੂੰ ਮਿਲੇ, ਉਹ ਭੁਲੇਖੇ ਵਿੱਚ ਹੈ। ਇਹ ਬਾਦਸ਼ਾਹ ਦੀਆਂ ਪੱਗਾਂ ਨਾਲ ਨਹੀਂ ਮਿਲਦਾ ਹੁੰਦਾ, ਇਹ ਤਾਂ ਦਾਤ ਜੋਤ ਖਸਮੈ ਵਡਿਆਈ। ਇਹ ਤਾਂ ਲਹਿਣਾ ਪਾਈ ਨਾਨਕੋ ਦੇਣੀ ਅਮਰਦਾਸ ਘਰ ਆਈ, ਗੁਰੂ ਅਮਰਦਾਸ ਨੂੰ ਮਿਲੀ। ਗੁਰ ਬੈਠਾ ਅਮਰ ਸਰੂਪ ਹੋਏ, ਅੱਗੇ ਗੁਰਮੁਖ ਪਾਈ ਦਾਤ ਇਲਾਹੀ, ਜਿਹੜੀ ਇਲਾਹੀ ਦਾਤ ਹੈ ਉਹ ਬਾਦਸ਼ਾਹ ਦੇ ਸਕਦਾ ਜੀ। ਨਾ ਸੁਣਿਓ, ਪੀਰੀ ਦਾ ਅਰਥ ਉੱਥੇ ਹੋਏ ਕਿਉਂ, ਇਹਦਾ ਕਾਰਨ ਕੀ? ਰਾਮ ਰਾਏ ਕਿਉਂ ਕਹਿੰਦਾ ਮੈਨੂੰ ਗੁਰਿਆਈ ਮਿਲੇ? ਕਿਉਂਕਿ ਇੱਕ ਪਾਸੇ ਰਾਜੇ ਨੇ ਬਾਦਸ਼ਾਹ ਹੈ। ਉਹਦਾ ਕਾਰਨ ਸੀ ਕਿਉਂਕਿ ਉਸ ਵਕਤ ਭਾਰਤ ਵਿੱਚ ਜਿਹੜਾ ਬਾਦਸ਼ਾਹ ਸੀ ਉਹਦੇ ਅਧੀਨ ਕਿੰਨੇ ਰਾਜੇ ਸਨ ਜੀ? ਆ ਪਹਾੜੀ ਰਾਜੇ ਉਹਦੇ ਅਧੀਨ ਸਨ। ਮੈਂ ਬੇਨਤੀ ਕਰਾਂ, ਰਾਜਸਥਾਨ ਦੇ ਰਾਜੇ ਉਹਦੇ, ਵੱਖ-ਵੱਖ ਰਜਵਾੜੇ ਉਹਦੇ ਅਧੀਨ ਸਨ। ਉਹਨਾਂ ਸਾਰਿਆਂ ਨੂੰ ਬਾਦਸ਼ਾਹ ਨੂੰ ਦੱਸਣਾ ਪੈਂਦਾ ਸੀ ਕਿ ਮੇਰੀ ਮੌਤ ਤੋਂ ਬਾਅਦ ਮੇਰਾ ਆਹ ਪੁੱਤਰ ਜਾਨਸ਼ੀਨ ਹੋਵੇਗਾ, ਸ਼ਹਿਜ਼ਾਦਾ ਆਹ ਬਣੇਗਾ ਜੀ ਰਾਜਾ। ਤੇ ਜੇ ਉਹਨੂੰ ਰਾਜਗੱਦੀ ਨਹੀਂ ਸੀ ਮਿਲਦੀ, ਬਾਦਸ਼ਾਹ ਆਪਣੀ ਤਾਕਤ ਦੀ ਵਰਤੋਂ ਕਰਕੇ ਉਹਨੂੰ ਦਵਾਉਂਦਾ ਸੀ, ਕਿਉਂਕਿ ਬਾਦਸ਼ਾਹ ਦੇ ਅੰਡਰ ਹੈ ਸਭ ਕੁਝ। ਹੁਣ ਉੱਥੇ ਇਸ ਭੁਲੇਖੇ 'ਚ ਪੈ ਗਿਆ ਬਾਬਾ ਰਾਮ ਰਾਏ ਜੀ, ਉਹਦੇ ਜ਼ੋਰ ਲਾ ਦਿੱਤਾ ਵੀ ਕਿਸੇ ਤਰੀਕੇ ਨਾਲ ਗੁਰਿਆਈ ਮੈਨੂੰ ਮਿਲੇ। ਵਾਹ ਵਾਹ, ਆਹ ਹੈ ਪੀਰੀ ਦੇ ਅਰਥ। ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਕੋਲ ਔਰੰਗਜ਼ੇਬ ਆਇਆ, ਸਾਡਾ ਕੁਝ ਇਤਿਹਾਸ ਕਹਿੰਦਾ ਨਹੀਂ ਹਜ਼ੂਰ ਮਿਲੇ, ਰਾਜਾ ਜੈ ਸਿੰਘ ਸੀ, ਪਰ ਸੱਚ ਇਹ ਵੇ ਪੂਰਾ ਜ਼ੋਰ ਲਾ ਦਿੱਤਾ ਰਾਮ ਰਾਏ ਨੇ। ਸਤਿਗੁਰਾਂ ਨੇ ਕਿਹਾ ਕਿ ਅਸਲ 'ਚ ਦੁਨੀਆ ਦਾ ਬਾਦਸ਼ਾਹ ਸਿਰਫ ਦੁਨੀਆ ਦੇ ਤਖਤਾਂ ਦੇ ਫੈਸਲੇ ਕਰਦਾ ਹੈ, ਇਹ ਪੀਰੀ ਵਾਲਾ ਤਖਤ ਹੈ, ਇਹਦੇ ਫੈਸਲੇ ਬਾਦਸ਼ਾਹ ਕਰਨ ਲੱਗ ਪਿਆ ਤੇ ਪੀਰੀ ਕਾਹਦੀ ਰਹਿ ਗਈ? ਇਹਦੇ ਫੈਸਲੇ ਤਾਂ ਧੁਰ ਦਰਗਾਹ ਤੋਂ ਹੋ ਕੇ ਆਉਂਦੇ ਆ। ਖੂਨ ਦੇ ਰਿਸ਼ਤੇ ਵਿੱਚ ਬਾਬਾ ਰਾਮ ਰਾਏ ਨੇੜੇ ਨੇ, ਮੈਂ ਦੁਨਿਆਵੀ ਗੱਲ ਕਰ ਰਿਹਾ, ਪਰ ਹਜ਼ੂਰ ਨੇ ਸ਼ਬਦ ਵਰਤੇ ਰਾਮ ਰਾਏ ਲਈ ਨਹੀਂ, ਬਾਬਾ ਬਸੇ ਗ੍ਰਾਮ ਬਕਾਲੇ ਬਨ ਗੁਰ ਸੰਗਤ ਸਕਲ ਸੰਭਾਲੇ। ਗੁਰੂ ਘਰ ਦੀ ਪੀਰੀ ਵਿੱਚ ਕੋਈ ਬਾਦਸ਼ਾਹ ਦਖਲ ਨਹੀਂ ਦੇ ਸਕਦਾ, ਦਿੱਤਾ ਵੀ ਨਹੀਂ ਜਾ ਸਕਦਾ। ਰੂਹਾਨੀਅਤ ਚ ਕਿਹੜਾ ਦੇਊਗਾ ਜੀ ਕੋਈ? ਇਸ ਕਰਕੇ ਮੈਂ ਥੋੜੀ ਜਿਹੀ ਇੱਕ ਬੇਨਤੀ ਕੀਤੀ ਸੀ, ਜਿਹੜੀ ਪਿਆਸ ਹੈ, ਮੈਂ ਵਿਸ਼ੇ ਤੋਂ ਦੂਰ ਨਾ ਜਾਵਾਂ, ਗੁਰੂ ਨੂੰ ਮਿਲਣ ਦੀ ਪਿਆਸ।
ਉਸ ਦਿਨ ਵੀ ਕਿਹਾ, ਵਾਹਿਗੁਰੂ ਜੀ ਪਿਆਸ ਪੈਦਾ ਹੋ ਜਾਏ, ਬਾਕੀ ਕੋਈ ਸਿਖਾਉਣ ਦੀ ਲੋੜ ਨਹੀਂ। ਉਹ ਗੁਰਮੁਖੋ, ਜਿਹਨੂੰ ਤ੍ਰੇਹ ਲੱਗ ਜਾਏ ਉਹ ਗਲਾਸ ਮੰਗਦਾ ਦੇਖਿਆ? ਜਿਹਨੂੰ ਭੁੱਖ ਲੱਗ ਜਾਏ ਉਹ ਹੱਥ ਧੋਂਦਾ ਦੇਖਿਆ? ਭੁੱਖ ਲੱਗ ਜਾਏ ਤੇ ਆ ਬੱਚੇ ਨੇ ਨਿੱਕੇ ਨਿੱਕੇ, ਜਦੋਂ ਜਨਮ ਹੁੰਦਾ ਹੈ, ਕਿਹੜਾ ਡਾਕਟਰ, ਕਿਹੜਾ ਵੈਦ, ਕਿਹੜਾ ਹਕੀਮ, ਕਿਹੜੀ ਨਰਸ ਇਹ ਕਹਿੰਦੀ ਹੈ ਵੀ ਬੱਚੇ ਨੂੰ 4 ਕੁ ਮਹੀਨੇ ਰਹਿਣ ਦਿਓ, ਪਹਿਲਾਂ ਅਸੀਂ ਇਹਨੂੰ ਦੁੱਧ ਚੁੰਘਣਾ ਸਿਖਾਵਾਂ। ਕਦੀ ਕੀ ਸਿਖਾਇਆ ਜੀ? ਬੱਚੇ ਦਾ ਜਨਮ ਹੁੰਦਾ ਹੈ, ਭੁੱਖ ਲੱਗੇ ਤੇ ਬੱਚੇ ਨੂੰ ਆਪ ਦੁੱਧ ਚੁੰਘਣ ਦੀ ਜਾਂਚ ਆ ਜਾਂਦੀ ਏ, ਭੁੱਖ ਲੱਗੇ ਖਾਣ ਦੀ ਜਾਂਚ ਆ ਜਾਂਦੀ ਏ, ਪਿਆਸ ਲੱਗੇ ਪੀਣ ਦੀ ਜਾਂਚ ਆ ਜਾਂਦੀ ਏ। ਵਾਹਿਗੁਰੂ ਜੀ ਨੂੰ ਮਿਲਣ ਦੀ ਭੁੱਖ ਤੇ ਪਿਆਸ ਲੱਗ ਜਾਏ, ਜਪਣ ਦੀ ਜਾਂਚ ਵੀ ਆ ਜਾਂਦੀ ਹੈ ਤੇ ਪੜ੍ਹਨ ਦੀ ਜਾਂਚ ਵੀ ਆ ਜਾਂਦੀ, ਕਿਉਂਕਿ ਅੰਦਰ ਦੇ ਚਾਅ ਨੇ ਸਭ ਕੁਝ ਪੈਦਾ ਕਰਨਾ ਹੈ ਨਾ। ਇੱਥੇ ਭੁੱਖ ਉੱਥੇ ਸਤਿਗੁਰਾਂ ਦੇ, ਇਹ ਚ ਹੋਰ ਵੀ ਕਲੀਅਰ ਹੋ ਜਾਏਗਾ ਜੀ। ਬੁਤਾਲਾ ਪਿੰਡ ਹੈ, ਮੈਂ ਛੋਟੀ ਜਿਹੀ ਸਿਰਫ ਘਟਨਾ, ਕਿਉਂਕਿ ਆਮ ਤੌਰ ਤੇ ਇਤਿਹਾਸ ਵਿੱਚ ਇਹ ਕਿਤੇ ਜ਼ਿਕਰ ਨਹੀਂ ਹੁੰਦਾ। ਬਾਬਾ ਬਕਾਲਾ ਸਾਹਿਬ, ਮੈਂ ਲਫ਼ਜ਼ ਵਰਤਾਂ, ਗੁਰੂ ਹਰਗੋਬਿੰਦ ਸਾਹਿਬ ਰੁਕੇ ਆ। ਬੁਤਾਲਾ ਪਿੰਡ ਹੈ ਤੇ ਸੰਗਤਾਂ ਦੂਰ ਦੂਰ ਤੋਂ ਤੇ ਦਰਸ਼ਨ ਕਰਨ ਆਉਂਦੀਆਂ ਨੇ। ਇਸ ਪਿੰਡ ਦੇ ਬਾਹਰ-ਬਾਹਰ ਖੂਹ ਤੇ ਇੱਕ ਬੱਚਾ ਬੈਠਾ ਹੈ। ਇਹ ਮੰਜੀ ਸਾਹਿਬ ਐਤਕੀ ਅਰਜ਼ ਕੀਤੀ ਸੀ। ਉਹਦੇ ਪਿਤਾ ਦੀ ਮੌਤ ਹੋ ਚੁੱਕੀ ਹੈ, ਸਿਰਫ ਦੋਵੇਂ ਮਾਂ ਤੇ ਪੁੱਤ ਰਹਿੰਦੇ ਆ। ਉਹ ਆਪਣੇ ਥੋੜੇ ਜਿਹੇ ਖੇਤ ਸਨ ਜੀ, ਖੇਤਾਂ ਵਿੱਚ ਖੂਹ ਸੀ, ਖੂਹ ਤੇ ਬੈਠਾ ਤੇ ਸਾਹਮਣੇ ਪੰਜ ਸੱਤ ਜਿਹੜੇ ਸ਼ਰੀਰ ਨੇ ਤੁਰੇ ਹੁੰਦੇ ਆ। ਇੱਕ ਨੇ ਸੀਸ ਉੱਤੇ ਛੋਟਾ ਜਿਹਾ ਦਸਤਾਰਾ ਬੰਨ੍ਹਿਆ ਤੇ ਇੱਕ ਸਿੱਖ ਪ੍ਰੇਮ ਚ ਭਿੱਜ ਕੇ ਬਾਣੀ ਪੜ੍ਹਦਾ ਪਿਆ, ਦੂਜੇ ਸੁਣਦੇ ਪਏ ਆ। ਬਾਣੀ ਪੜ੍ਹਦੇ ਪੜ੍ਹਦੇ ਪਾਠ ਕਰਦੇ ਉਹਦੇ ਕੋਲ ਆ ਗਏ। ਆ ਕੇ ਉਹਨੂੰ ਪੁੱਛਦਾ ਹੈ ਸਿੱਖ ਭੋਗ ਪਾ ਕੇ ਬਾਣੀ ਦਾ ਕਿ ਨੌਜਵਾਨਾ ਜਾਂ ਬਲਿਆ, ਖੂਹ ਤੇਰਾ ਹੈ? ਕਹਿੰਦਾ ਜੀ ਮੇਰਾ ਹੈ। ਕਹਿੰਦਾ ਪਾਣੀ ਪਿਆਓਗੇ? ਉਹ ਥੱਲੇ ਜਾ ਕੇ ਖੂਹ ਗੇੜਿਆ ਤੇ ਨਹੀਂ, ਬੰਦ ਪਿਆ ਸੀ, ਥੱਲੇ ਉਤਰ ਕੇ ਮਾਲ ਨਾਲੋਂ ਟਿੰਡ ਖੋਲਦਾ ਪਿਆ। ਤੁਹਾਨੂੰ ਪਤਾ ਹੋਣਾ ਬਜ਼ੁਰਗਾਂ ਨੂੰ, ਥੱਲੇ ਟਿੰਡ ਖੁੱਲ ਜਾਂਦੀ ਹੁੰਦੀ ਸੀ ਜੀ। ਟਿੰਡ ਖੋਲਦਾ ਹੈ, ਜਦੋਂ ਪਾਣੀ ਪੀਣ ਲੱਗਾ ਤੇ ਉਹ ਪੁੱਛਦਾ ਹੈ, ਤੁਹਾਡਾ ਕੋਈ ਮੁਰਸ਼ਿਦ, ਕੋਈ ਗੁਰੂ ਵੀ ਹੈ, ਕਿਹਨੂੰ ਮੰਨਦੇ ਹੋ? ਉਹ ਕਹਿੰਦਾ ਵੀ ਹੈ ਤਾਂ ਹਿੰਦੂ ਆ, ਪਰ ਮੰਨਦੇ ਅਸੀਂ ਸਰਵਰ ਨੂੰ ਆ। ਉਹ ਸਿੱਖ ਉਦਮ ਕਹਿੰਦਾ, ਛੱਡ ਪਰਾਂ, ਤੇਰੇ ਵਰਗੇ ਬੇਨੇਮੇ ਦੇ ਹੱਥ ਦਾ ਪਾਣੀ ਕੀ ਪੀਣਾ ਹੈ, ਹੈ ਤੂੰ ਹਿੰਦੂ ਤੇ ਮੰਨਣਾ ਤੂੰ ਕਬਰਾਂ ਨੂੰ ਹੈ, ਛੱਡ ਪਰਾਂ, ਕੋਈ ਨਹੀਂ, ਅੱਗੇ ਪਾਣੀ ਪੀ ਲਾਂਗੇ। ਇੰਨੀ ਗੱਲ ਕਹਿ ਕੇ ਤੁਰ ਗਏ, ਤੂੰ ਬੇਨੇਮਾ। ਪਿਆਰਿਓ, ਉਸ ਬੱਚੇ ਦੇ ਖਾਨੇ ਹੋ ਗਈ, ਉਹ ਘਰ ਆ ਗਿਆ ਉਦਾਸ ਜਿਹਾ ਹੋਇਆ। ਮਾਂ ਨੂੰ ਪੁੱਛਦਾ, ਅਸੀਂ ਬੇਨੇਮੇ ਆ? ਉਹ ਪੁੱਛਦੀ, ਤੈਨੂੰ ਕਿਹਨੇ ਕਿਹਾ? ਉਹ ਕਹਿੰਦਾ, ਮੈਂ ਖੂਹ ਤੇ ਬੈਠਾ ਸਾਂ, ਕੋਈ ਸਰੀਰ ਆਏ, ਇੱਕ ਜਣਾ ਮੁਖ ਤੋਂ ਕੁਝ ਬੋਲਦਾ ਸੀ, ਦੂਜੇ ਸੁਣਦੇ ਸਨ, ਪਰ ਅੰਮਾ ਉਹਨਾਂ ਦੇ ਕੋਲ ਬੈਠਿਆਂ ਠੰਡ ਪਈ। ਜਿੰਨਾ ਸਮਾਂ ਮੇਰੇ ਕੋਲ ਰੁਕੇ, ਮੇਰੀ ਕਿਸਮਤ ਮੇਰੇ ਤੋਂ ਪਾਣੀ ਮੰਗਿਆ। ਜਦੋਂ ਮੈਂ ਪਾਣ ਲੱਗਾ ਤੇ ਪੁੱਛਿਆ ਤੁਹਾਡਾ ਗੁਰੂ ਕਹਿੰਦੇ, ਮੈਂ ਕਿਹਾ ਵੀ ਅਸੀਂ ਸਰਵਰ ਪੂਜਨੇ। ਸਰਵਰ ਬੜਾ ਪ੍ਰਭਾਵ ਸੀ ਜੀ ਪਹਿਲਾਂ, ਅੱਜ ਵੀ ਯਾਦ ਰੱਖਿਓ, ਰਾਜਪੁਰੇ ਤੋਂ ਲੈ ਕੇ ਸ਼ਾਹਬਾਦ ਤੋਂ ਲੈ ਕੇ ਅੰਮ੍ਰਿਤਸਰ ਦੀ ਨਾਰ ਤੱਕ ਜਿੰਨੀਆਂ ਪ੍ਰਾਈਮ ਲੋਕੇਸ਼ਨਾਂ ਨੇ ਸਾਰੀਆਂ ਥਾਵਾਂ ਤੇ ਕਬਰਾਂ ਮਿਲਣਗੀਆਂ। ਹਰੇ ਕੱਪੜੇ ਪਾ ਕੇ ਬੈਠੇ ਆ, ਪਿੰਡਾਂ ਵਾਲੇ ਬੈਠੇ ਆ, ਜੱਟਾਂ ਦੇ ਮੁੰਡੇ ਮੈਨੂੰ ਬਖਸ਼ ਦਿਆ ਜੀ। ਮੈਂ ਲਫ਼ਜ਼ ਇਹਨੂੰ ਗੋਤ ਨਾਲ ਨਾ ਜੋੜ ਕੇ ਦੇਖਿਓ, ਕਿਉਂਕਿ ਉਹ ਕੋਈ ਕੋਈ ਸ਼ਾਹ ਬਣ ਗਿਆ, ਕੋਈ ਕੋਈ ਸ਼ਾਹ ਬਣ ਗਿਆ, ਹਨਾ। ਚਲੋ ਜ਼ਿਆਦਾ ਡਿਟੇਲ ਚ ਨਹੀਂ। ਉਹ ਫਿਰ ਕਹਿੰਦੇ ਆ ਨਹੀਂ ਜੀ ਰੱਬ ਦੇ ਨਾਮ ਦੀ ਮਸਤੀ ਹੈ। ਉਹ ਬਾਬਾ ਜੀ ਵੀ ਦੀਵਾਨੇ ਹੋਏ। ਉਹਨਾਂ ਕਿਹਾ ਤਉ ਦੀਵਾਨਾ ਜਾਣੀਐ ਜਾਂ ਭੈ ਦੀਵਾਨਾ ਹੋਏ, ਏਕੀ ਸਾਹਿਬ ਬਾਰਾ ਦੂਜਾ ਅਵਰ ਨਾ ਜਾਣੈ ਕੋਈ। ਦੇਖੋ, ਤਉ ਦੀਵਾਨਾ ਜਾਣੀਐ ਜਾਂ ਏਕਾ ਕਾਰ ਕਮਾਏ, ਹੁਕਮ ਪਛਾਣੈ ਖਸਮ ਕਾ ਦੂਜੀ ਅਵਰ ਸਿਆਣਪ ਕਹੇ। ਤਉ ਦੀਵਾਨਾ ਜਾਣੀਐ ਜਾਂ ਸਾਹਿਬ ਧਰੈ ਪਿਆਰ, ਮੰਦਾ ਜਾਣੈ ਆਪ ਕੋ ਅਵਰ ਭਲਾ ਸੰਸਾਰ। ਮੈਂ ਬੌਰੀ ਮੇਰਾ ਰਾਮ ਭਤਾਰ, ਇਹ ਦੀਵਾਨਾਪਨ ਨਹੀਂ। ਮੇਰੇ ਬਾਬਾ ਮੈਂ ਬੌਰਾ,